ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ। ਅੱਜ ਆਪਾਂ ਚੱਲਾਂਗੇ ਖੇਤ ਵਾਹਣ ਵਾਹੁਣ। ਲਾਣੇਦਾਰ ਕਹਿੰਦਾ ਨਵਾਂ ਟਰੈਕਟਰ ਹੱਕਣਾ ਨਹੀਂ ਕਿਉਂਕਿ ਇਹਦੇ ਵਿੱਚ ਗਰਦ ਪੈ ਜੂ। ਭਾਈ ਘਰੇ ਹੈਗਾ, ਮੈਂ ਲੈ ਕੇ ਚੱਲਦਾ ਆਪਣਾ ਸੋਨਾਲੀਕਾ ਟਰੈਕਟਰ।
ਬਥੇਰਾ ਰੋਇਆ, ਕਹਿੰਦਾ ਟਰੈਕਟਰ ਦੂਜਾ ਹੱਕ ਲੈਣਾ ਇਹਦਾ।
ਮੈਂ ਤਾਂ ਇਹੀ ਗੱਲ ਆਖੀ ਦੀ ਵੀ ਚੱਲ ਆਪਾਂ ਯਾਰ ਉਹ ਦੂਜਾ ਟਰੈਕਟਰ ਹੱਕ ਲੈਨੇ ਆ, ਇਹ ਕਿੱਥੇ ਹੱਕਣ ਦਾ, ਲੜ ਪਿਆ ਸਾਡੇ ਨਾਲ। ਚੱਲ ਗਲੀ ਚੱਲੀਏ ਓਏ। ਲੋ ਮਿੱਤਰੋ, ਹੁਣ ਆਪਾਂ ਚੱਲੇ ਆਂਗੇ ਵਾਹਣ ਵਾਹਣ।
ਉਹ ਥੱਲੇ ਦਾ ਲਾਦੀ ਭੈਣ ਦੀ ਲੰਨ ਨਾਲ
ਲਾਣੇਦਾਰ ਆਪਣਾ ਟਰੈਕਟਰ ਲੈ ਕੇ ਵਗ, ਉਹ ਮੋਟਰਸਾਈਕਲ ਲੈ ਕੇ ਵਗ ਗਿਆ ਬਈ। ਉਹ ਸਾਨੂੰ ਮੋਟਰਸਾਈਕਲ ਫੜਾਉਂਦਾ ਨਹੀਂ ਆਉਂਦਾ, ਸਿੱਧੀ ਜੀ ਗੱਲ ਆ। ਕਹਿੰਦਾ ਟਰੈਕਟਰ ਲੈ ਕੇ ਆ ਜਾਓ ਭੈਣ ਦੇ ਯਾਰ। ਉਹ ਬਈ ਬਾਹਲਾ ਆਪਦੇ ਸੰਦ ਨੂੰ ਬਾਹਲਾ ਪਿਆਰ ਕਰਦਾ, ਉਹ ਨਹੀਂ ਸਾਨੂੰ ਫੜਾਉਂਦਾ ਹੈਗਾ ਆਪਦਾ ਕੋਈ ਵੀ, ਨਾ ਕੋਈ ਸੰਦ ਫੜਾਵੇ। ਉਹ ਟਰੈਕਟਰ ਬੇਸਿਕਲੀ ਇਹ ਵੀ ਟਰੈਕਟਰ ਉਸੇ ਦਾ ਹੀ ਆ, ਪਰ ਜਿਹੜੀ ਗੱਲ ਆ ਕਹਿਣ ਦਾ ਭਾਵ ਉਹ ਸਾਨੂੰ ਫੜਾਉਂਦਾ ਘੱਟ ਆ ਬਈ। ਸਾਡੇ ਹਿੱਸੇ ਦਾ ਨਵਾਂ ਟਰੈਕਟਰ ਆਇਆ ਹੋਇਆ, ਉਹਦੇ ਨਾਲ ਅਸੀਂ ਜਿੰਨਾ ਕੁ ਕਮਾ ਲਾਂਗੇ ਠੀਕ ਆ।
ਉਹ ਕਦੇ ਉਹਨੂੰ ਵੀ ਨਹੀਂ ਹੁੰਦਾ।
ਹੱਕਣ ਪਰ ਇਹ ਉਹਨੂੰ ਵੀ ਨਹੀਂ ਦਿੰਦਾ, ਸਿੱਧੀ ਜੀ ਗੱਲ ਹੈਗੀ। ਤੁਹਾਨੂੰ ਮਿਲਿਆਉਣੇ ਆ ਕਿ ਵਾਹਣ ਬਾਹੂਗਾ ਇਦੂ ਬਾਅਦ ਤੁਹਾਨੂੰ ਉਹਨੂੰ ਮਿਲਿਆਉਣੇ ਆਗੇ। ਉਸਤਾਦ ਹੈ ਸਾਡਾ, ਸਾਰੇ ਲਾਣੇ ਦਾ ਉਸਤਾਦ ਹੈ ਸਾਡਾ। ਸਾਡੇ ਬਈ ਤਿੰਨ ਘਰ ਨੇ, ਮੈਂ ਸਾਡਾ ਆ ਗਿਆ, ਮੇਰੇ ਦੋ ਚਾਚੇ ਨੇ ਬਈ, ਸਾਰਿਆਂ ਦੇ ਰਾਜ ਉਸੇ ਦਾ ਚੱਲਦਾ। ਤੁਹਾਨੂੰ ਮਿਲਿਆਉਣੇ ਉਹਨੂੰ ਕਿਹਾ ਜਾ ਬੰਦਾ ਹੈਗਾ, ਵਾਹਣ ਉਹੀ ਬਾਹੂਗਾ, ਸਾਨੂੰ ਤਾਂ ਟਰੈਕਟਰ ਤੇ ਬੈਠਣ ਵੀ ਨਹੀਂ ਦਿੰਦਾ ਹੈਗਾ। ਅਸੀਂ ਤਾਂ ਬਾਈ ਰਸਤੇ ਰਸਤੇ ਦੇ ਉਸਤਾਦ ਆ, ਰਸਤੇ 'ਚ ਲਿਜਾਣ ਵਾਲੇ ਬੰਦੇ ਵੀ, ਆਉਣ ਜਾਣ ਵਾਲੇ ਬੰਦੇ ਹੈਗੇ। ਚਲਾਉਂਦਾ ਤਾਂ ਉਹੀ ਹੈ ਚੋਬਰ। ਉਹ ਖੁਰਕ ਕਰਦਾ ਵਾਹਣ ਦੇ, ਨਾ ਤਾਂ ਉਹ ਬਾਹੁੰਦਾ ਸਮਾਰ ਕੇ, ਨਾ ਕੁਝ ਹੋਰ ਕਰਦਾ, ਵਾਹਣ ਦੇ ਖੁਰਕ ਕਰਦਾ ਵੀ ਤੇਲ ਨਾ ਮੱਚੇ ਬਹਿਣ ਦਾ ਯਾਰ। ਬਾਈ ਬੋਲ ਨਹੀਂ ਸਕਦੇ, ਪਿਓ ਆ, ਸਿੱਧੀ ਜੀ ਗੱਲ ਹੈਗੀ। ਬਈ ਆਹ ਸੈਲਰ ਹੈ ਜਿਹੜਾ ਆਪਣੇ ਖੇਤ ਦੇ ਨਾਲ ਲੱਗਦਾ, ਤੇ ਇੱਧਰ ਹਲ ਖੜੇ ਨੇ, ਆਪਾਂ ਹਲ ਪਾਉਣ ਜਾਂਦੇ ਤੇ ਮੈਂ ਟਰੈਕਟਰ ਚਲਾਈ, ਮੈਂ ਬਲੌਗ ਬਣਾਉਣਾ,
ਇੱਥੇ ਹੀ ਬਾਅਦ ਨਾਲ ਜਿਓ ਯਾਰ।
ਕੋਈ ਚੱਕਰ ਨਹੀਂ।
ਆ ਪੀਤੀ ਉਧਰ ਰੱਖ ਕੇ ਕੋਈ ਬੰਨੀ ਫਿਰਦਾ ਨਾਲ।
ਉਹ ਚੱਲ ਕੋਈ ਨਹੀਂ, ਹੱਕ ਯਾਰ। ਤੇ ਹੁਣ ਟਰੈਕਟਰ ਤੇ ਬਹਿ ਗਿਆ ਚਮਕੌਰ ਸਿੰਘ। ਚਮਕੌਰ ਕਹਿੰਦਾ ਮੈਂ ਹਲ ਪਾਉਣਾ। ਲੋ ਮਿੱਤਰੋ, ਹਲ ਆਪਾਂ ਨੇ ਆਪਣੇ ਟਰੈਕਟਰ ਦੇ ਮਗਰ ਪਾ ਤੇ ਅੱਜ ਟਰੈਕਟਰ ਚਲਾ ਰਿਹਾ ਆਪਣਾ ਯਾਰ ਬੈਦ। ਇਹ ਬਾਈ ਦਿਲਾਂ ਦੀਆਂ ਜਾਣਦਾ, ਦਿਲਾਂ ਦਾ ਭੇਤੀ ਆ ਇਹ, ਜਿਹੜੀ ਗੱਲ ਕਹਿ ਦਿੰਦਾ ਭੈਣ ਦਾ ਯਾਰ ਪਾਰ ਜਾਂਦੀ ਆ, ਪਤਾ ਨਹੀਂ ਕੀ ਚੱਕਰ ਆ। ਤਾਈਓ ਇਹਦਾ ਨਾਂ ਬੈਦ ਧਰਤਾ ਮੈਂ ਅੱਜ ਤੋਂ, ਇਹਦਾ ਨਾਂ ਬੈਦ ਆ ਬਈ। ਬੈਦ ਮਾੜਾ ਜਿਹਾ ਹੱਥ ਲਿਆ ਦੇ, ਟੇਢਾ ਜਿਹਾ ਹੱਥ ਕਰਕੇ ਦੁਨੀਆ ਨੂੰ ਖੁਸ਼ ਕਰਦੇ ਓ। ਖੁਸ਼ ਕਰਤਾ, ਖੁਸ਼ ਕੀਤਾ ਹੀ।
ਚਾਰ ਚਾਰ ਦਾ ਬਹੁਤ।
ਹਾਂ ਡੈਡੀ, ਫਿਰ ਕੀ ਕਹਿਣਾ ਚਾਹੇਗਾ?
ਤੇਰੇ ਕੰਨ ਤੇ ਬਣ ਗਏ ਓਏ, ਜਿਆਦੇ ਹੋ ਰਹੇ।
ਲੈ ਡੈਡੀ ਬਹਿ ਜਾ ਟਰੈਕਟਰ ਤੇ, ਫਿਰ ਚਲਾ ਲਾ, ਚੱਲ ਬਾਦੇ।
ਤੂੰ ਹੀ ਬਾਹ ਦੇਖਦਾ ਤੈਨੂੰ ਪਾਉਂਦੇ ਨੂੰ।
ਹਾਂ, ਦੇਖੀ ਤੇਰੀ
ਲੈ ਮੈਂ ਨਹੀਂ ਬਾਉਂਦਾ ਹੁਣ, ਤੂੰ ਹੀ ਬਾਦੇ ਫਿਰ, ਤੂੰ ਗਾਲਾਂ ਕੱਢੀ ਜਾਏਂਗਾ ਐਵੇਂ ਹਨਾ।
ਦੇਖਦੇ ਆਂ ਵੀ ਵਾਹ।
ਬੜਾ ਜਿਆਦੇ ਹੋ ਰਿਹਾ
ਮੈਂ ਤਾਂ ਹੁਣ ਤੂੰ ਹੀ ਬਾਉਂਦਾ ਆ, ਤੂੰ ਹੀ ਬਾਲਾ ਬਸ। ਮੈਂ ਤਾਂ ਤੂੜੀ ਤਾੜੀ ਵਾਲਾ ਵਾ ਜਿਹੜਾ ਮੈਨੂੰ ਪਤਾ, ਬਸ ਮੈਂ ਤਾਂ ਉਹੀ ਚਲਾਉਂਗਾ, ਤੂੰ ਆਦਾ ਚਲਾ ਹੁਣ।
ਪਹਿਲਾਂ ਕਣਕ ਉਹਨਾਂ ਨੇ ਇੱਕ ਵਧੀਆ ਥੱਬਾ ਸੀਗਾ ਵਿੱਚ ਹੀ ਚੱਕਦਾ ਵੀ ਤੂੰ ਮੱਦੀ ਨਹੀਂ ਕਹਦੇ ਵੀ ਭਾਈ ਵੱਢ ਕੇ ਇੱਥੇ ਰੱਖ ਦੇ, ਚਾਰ ਦਿਨ ਇਹਦੇ ਵਿੱਚ ਸੁੱਟ ਦਾਂਗੇ।
ਮੈਨੂੰ ਕਹਿੰਦਾ ਪੀਪੀ ਨਹੀਂ ਖੋਲਣੀ, ਭੈਣ ਦੀ ਲੰਨ ਰਵੇ, ਕਹਿੰਦਾ ਕਹਿੰਦਾ ਪੀਪੀ ਟੰਗੀ ਰਹਿ ਦੇ।
ਉਹਦਾ ਬਾਲੀ ਖਤਰਨਾਕ ਆਈਟਮ ਆ ਯਾਰ, ਮੈਂ ਤੇ ਤੋਂ ਬਾਲਾ ਚੱਲਦਾ।
ਭੈਣ ਦੇ ਲੋੜੇ ਇੱਥੇ ਭਰ ਦੇਣੇ ਕਹਿੰਦਾ ਇਹ। ਇਹ ਕਹਿੰਦਾ ਖੋਲ ਤੇ ਇੱਥੇ ਭਰ ਦੇਣਗੇ ਭੈਣ ਦੇ ਯਾਰ ਕਹਿੰਦੇ।
ਇਹਦਾ ਇਹਦਾ ਬਾਲੀ ਖਤਰਨਾਕ ਆਈਟਮ ਆ ਯਾਰ, ਇਹਦੇ ਵਰਗਾ ਕੋਈ ਹੈ ਹੀ ਨਹੀਂ। ਦੇਖ ਦੇਖ ਲੋਚ ਲਈ ਫਿਰਦਾ ਝੋਟਾ, ਖੂੰਜੇ ਗਾਂਜੇ ਸਾਰੇ ਕੱਢੂ ਬਾਈ। ਸਾਨੂੰ ਇਹ ਹੱਥ ਵੀ ਨਹੀਂ ਲਾਉਣ ਦਿੰਦਾ ਟਰੈਕਟਰ ਤੇ, ਵਾਹਣ ਵਾਹੁਣਾ ਕੁਛ ਹੋਰ ਕਰਨਾ ਇਹੀ ਕਰਦਾ ਬਾਈ, ਸਾਡਾ ਕੋਈ ਲਾਗਾ ਦੇਗਾ ਨਹੀਂ ਇਹਦੇ ਵਿੱਚ। ਆ ਉਹਦਾ ਮੋਟਰਸਾਈਕਲ ਖੜਿਆ, ਪਤਾ ਮੰਮੀ ਕੀ ਕਹੂਗਾ ਹੁਣ ਸਾਰਾ? ਹਰਾਮ ਦਾ ਮਾਲ ਹੈ ਭੈਣ ਚੋਦ, ਬਾਹਰੇ ਖੜਾਤਾ। ਕੀ ਕਹੂਗਾ ਦੱਸੀ
ਰਾਮ ਦਾ ਮਾਲ ਹੈ, ਬਾਹਰੇ ਖੜਾਤਾ, ਪਤਾ ਕਿਵੇਂ ਬਣਾਏ ਹੋਏ ਨੇ ਇਹ।
ਬਈ? ਆ ਤਾਂ ਮੋਟਰਸਾਈਕਲ ਖੜਾ, ਇਹਨੂੰ ਅਸੀਂ ਅੰਦਰ ਲਾਉਣੇ ਹੈਗੇ। ਅਸੀਂ ਤਾਂ ਸਾਰਾ ਪਰਿਵਾਰ ਉਹ ਤੋਂ ਡਰ ਕੇ ਰਹਿਣੇ, ਡਰ ਕੇ ਹੀ ਰਹਿਣੇ ਬਈ। ਇਹ ਤਾਂ ਮਸਾਂ ਜ਼ਿੰਦਗੀ ਕੱਢ ਰਹੇ ਆ ਆਪਦੀ।
ਵਾਲੇ ਟਾਈਮ ਦੀ ਗੱਲ ਹੈ।
ਦੱਸ ਦੇ ਜਾਲਾ।
ਕਹਿੰਦਾ ਭੈਣ ਦਾ ਯਾਰ, ਕਹਿੰਦਾ ਚੀਰ ਨਿਕਲਿਆ, ਕੀ ਗੱਲ ਦੀ ਹੋਰ ਦੱਸ।
ਉਹਦਾ ਐ ਕਹਿੰਦੀ ਮੈਂ ਇਹਦੇ ਮੂੰਹ ਜਾ ਤੋਂ ਤੇ ਮੇਰੇ ਹੱਥ ਦਾ ਕੰਮ ਕਰਦੇ ਕਰਦੇ ਮੈਂ ਮੇਰੇ ਹੱਥ ਦੀ ਫੀਟਿੰਗ ਵਾਂਗੂ ਜੁੜ ਜਾਂਦੇ ਸੀ। ਉਹਦਾ ਐ ਗੱਲ ਕਰਦੇ ਮੈਂ ਜਦੋਂ ਫੀਟਿੰਗ
ਉਹਦਾ ਜਿਹੜੀ ਦਾੜੀ ਹੁੰਦੀ ਨੇ ਤੇ ਪਤਾ ਤੈਨੂੰ ਗੱਲ ਤੈਨੂੰ ਨਹੀਂ ਪਤਾ।
ਹਾਂ ਨਾ, ਮੈਨੂੰ ਨਹੀਂ ਪਤਾ।
ਨਾ ਨਾ ਭਾਈ, ਉਹ ਸਰਚ ਵਾਲੇ ਵਰਗੀ ਸੀ।
ਮੈਂ ਤੈਨੂੰ ਐਂ ਦੇਖਿਆ, ਮੈਂ ਮੈਂ ਜਦੋਂ ਦੇ ਸਰਚੇ ਵਾਲੇ ਸਾਧ ਵਰਗੀ ਦਾੜੀ ਦੀ ਕਹਿੰਦਾ।
ਸੱਚੀ ਸੱਚੀ ਭਾਈ, ਇਹਦੇ ਭਾਈ ਇੱਧਰ ਦੀ ਫਿਰਿਆ ਕਰ, ਇੱਧਰ ਦੀ ਫਿਰਿਆ ਕਰ ਦਾੜੀ।
ਐਡੀ ਜਾਂਡੀ ਦਾੜੀ ਕਿਉਂ ਰੱਖ ਲਈ ਤੀ?
ਉਦੋਂ ਅੰਮ੍ਰਿਤ ਛਕ ਲਿਆ, ਦੋ ਹਜ਼ਾਰ ਦਸ ਦੀ ਗੱਲ ਹੈ।
ਭਾਈ ਸੌ ਲੱਗੇ ਇਹ ਅੱਠ ਸੌ ਦਿਨ ਤਾਂ ਬੈਠਾ ਹੋਇਆ ਕਰੇ, ਉਹਦੇ ਮੱਛਰ ਫਸਿਆ ਹੋਇਆ ਕਰੇ ਦਾੜੀ ਚ।
ਹਾਂ
ਮੈਂ ਕਿਆ ਕਰਾਂ, ਮੈਂ ਟੱਟੀ ਮੈਨੂੰ ਇਹਨੇ ਕਹਿੰਦਾ ਦੀ ਭੈਣ ਦੀ ਲੰਨ ਕਹਿੰਦਾ,
ਉਹਦੀ ਤਾਂ ਪਿੰਟੂ ਦੇ ਵੀ ਨਹੀਂ ਇਹੀ ਜਿੱਡੀ ਮੇਰੇ ਵਾਲੀ ਹੈ।
ਇਹ ਮੈਨੂੰ ਇੱਕ ਦਿਨ ਕਹਿੰਦਾ ਭੈਣ ਦੀ ਲੰਨ ਕਹਿੰਦਾ ਚੀਰ ਨਿਕਲ ਜਾਂਦਾ ਵਿੱਚ ਕਹਿੰਦਾ।
ਹਾਂ। ਆਏ ਓਏ ਜੰਟੀ, ਜੰਟੀ ਆ ਜਾ, ਪੇਗ ਲਾ ਲਾ।
ਨਾ ਪੇਕ ਤਾਂ ਵਾਧੂ ਆ।
ਓਏ ਆ ਜਾ
ਨਾ ਨਾ ਨਾ, ਕੋਈ
ਫਿਰ ਸਾਡੇ ਵਾਲਾ ਇੱਕ ਗੱਲ ਭਾਈ ਨੇ।
ਸਾਡੇ ਵਾਲੇ, ਆ ਜਾ ਭੱਜਾ ਸਾਡੇ ਵਾਲਾ ਇੱਕ ਲਾ- ਓਏ ਸਾਡੇ ਵਾਲਾ ਲਾ ਲਾ ਇੱਕ ਮਾਮਾ ਸੀ ਤੇ ਤੋਂ ਲਾ ਲਾਂਗੇ ਕਿਸੇ ਦਿਨ।
ਨਾ ਲਾ ਲਾਂਗੇ ਪੇਕ ਦੀ ਤਾਂ ਕੋਈ ਗੱਲ ਨੀ। ਹੈਗਾ ਮਤਲਬ ਵਾਧੂ ਪਿਆ ਮਾਲ। ਓਏ ਐ ਤਾਂ ਕੋਈ ਗੱਲ ਨਹੀਂ, ਲੈ ਆਹ ਫੜਾ ਆਪਣੀ ਚੀਜ਼।
ਉਹ ਤੇ ਹਰ ਵੇਲੇ ਸਾਡੇ ਖੇਤ ਇੰਨੀ ਰੌਣਕ ਰਹਿੰਦੀ ਆ ਬਾਈ, ਅਸੀਂ ਨਜ਼ਾਰੇ ਲੈਂਦੇ ਆ ਜ਼ਿੰਦਗੀ ਤੇ। ਦੇਖ ਸਾਡੇ ਵਰਗੇ ਕੋਈ ਨਜ਼ਾਰੇ ਨਹੀਂ ਲੈ ਰਿਹਾ ਇਸ ਟਾਈਮ, ਬਾਬੇ ਸਿੱਧ ਦੀ ਕਿਰਪਾ ਗਈ, ਨਜ਼ਾਰੇ ਲੈ ਰਹੇ ਆ ਬਾਈ।
ਚਾਰ ਕਰਨੇ ਤਾਂ ਬਹੁਤ ਕਰਦੇ ਨੇ। ਅੱਗੇ ਟਰਾਲੀ ਤੇ ਚਾਰ ਵਾਧੂ ਨੇ ਸਾਡੇ ਵਾਲਾ।
ਆ ਚਮਕੌਰਾ ਕੀ ਇਹਦਾ ਜਾਣ, ਹੌਲੀ ਚਲਾ ਭੈਣ ਚੋਦਾ, ਕਿਤੇ ਵਾਹਣ ਚਲਾ ਦੇ, ਮਰ ਜਾਂਗੇ
ਹਾਂ ਜੀ, ਕਰਕੇ ਬਈ ਯਾਰ।
ਬਾਈ। ਅੱਜ ਅਸੀਂ ਸਹੁਰਿਆਂ ਦੇ ਪਿੰਡ ਗਏ ਤੀ, ਸੈੱਟ ਹੋ ਕੇ ਮਤਲਬ ਓਕੇ ਹੈ ਕੰਮ ਆਏ ਅਸੀਂ ਦੋਏ ਭਾਈ ਓਕੇ ਆਂਗੇ।